ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਟਿਪਸ, ਨੁਸਖੇ, ਆਪਣੀ ਸਿਹਤ ਬਾਰੇ ਵਿਚਾਰ। ਇੱਕ, ਹਫ਼ਤੇ ਵਿੱਚ ਇੱਕ ਦਿਨ ਨਹਾਉਣ ਵਾਲੇ ਪਾਣੀ ਦੇ ਵਿੱਚ ਸੈਂਧਾ ਨਮਕ ਮਿਕਸ ਕਰਕੇ ਨਹਾ ਲਓ। ਇਹ ਸਰੀਰ ਦੀ ਥਕਾਨ ਦੂਰ ਕਰਦਾ ਹੈ, ਮਾਸਪੇਸ਼ੀਆਂ ਦੇ ਦਰਦ ਘੱਟ ਕਰਦਾ ਹੈ ਅਤੇ ਸਕਿਨ ਨੂੰ ਵੀ ਰਿਲੈਕਸ ਕਰਦਾ ਹੈ। ਦੋ, ਹਰ ਰੋਜ਼ ਸਵੇਰੇ ਨੰਗੇ ਪੈਰ ਠੰਡੇ ਘਾਹ ਤੇ ਪੰਜ ਸੱਤ ਮਿੰਟ ਜ਼ਰੂਰ ਸੈਰ ਕਰੋ ਜੀ। ਅੱਖਾਂ ਦੀ ਰੌਸ਼ਨੀ, ਬਲੱਡ ਪ੍ਰੈਸ਼ਰ ਅਤੇ ਮਾਨਸਿਕ ਸ਼ਾਂਤੀ ਦੇ ਲਈ ਬਹੁਤ ਵਧੀਆ ਹੈ। ਤਿੰਨ, ਸੌਣ ਤੋਂ ਪਹਿਲਾਂ ਪੈਰਾਂ ਅਤੇ ਤਲੀਆਂ ਨੂੰ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰੋ ਅਤੇ ਜਰਾਬਾਂ ਪਾ ਲਓ। ਇਸ ਦੇ ਨਾਲ ਸਰੀਰ ਵਿੱਚ ਘਬਰਾਹਟ ਬਣੀ ਰਹਿੰਦੀ ਹੈ। ਸਰਦੀਆਂ ਦੇ ਵਿੱਚ ਸਰਦੀ ਜ਼ੁਕਾਮ ਲਾਗੇ ਨਹੀਂ ਆਉਂਦਾ ਅਤੇ ਨੀਂਦ ਬਹੁਤ ਗਹਿਰੀ ਆਉਂਦੀ ਹੈ। ਚਾਰ, ਗਰਮੀਆਂ ਦੇ ਵਿੱਚ ਫਰਿੱਜ ਦਾ ਠੰਡਾ ਪਾਣੀ ਜਲਦੀ ਨਾ ਪੀਓ। ਇੱਕ ਸਟੀਲ ਦੇ ਗਲਾਸ ਵਿੱਚ ਭਰ ਕੇ ਦੋ ਮਿੰਟ ਰੱਖੋ, ਫਿਰ ਪੀਓ, ਜਿਸ ਦੇ ਨਾਲ ਗਲਾ ਖਰਾਬ ਨਹੀਂ ਹੋਵੇਗਾ ਤੇ ਸਰਦੀ ਖੰਘ ਤੋਂ ਬਚਾਅ ਹੋ ਸਕਦਾ ਹੈ। ਪੰਜ, ਪਸੀਨੇ ਦੇ ਨਾਲ ਚਿਪਚਿਪਾ ਹੋ ਰਹੀ ਹੈ ਤਾਂ ਇੱਕ ਚਮਚ ਮੁਲਤਾਨੀ ਮਿੱਟੀ ਦੇ ਵਿੱਚ ਗੁਲਾਬ ਜਲ ਮਿਕਸ ਕਰਕੇ ਗਰਦਨ ਅਤੇ ਪਿੱਠ ਤੇ ਲਗਾਓ। ਤੁਰੰਤ ਠੰਡਕ ਮਿਲੂਗੀ ਅਤੇ ਖਾਰਸ਼ ਵੀ ਦੂਰ ਹੋ ਜਾਵੇਗੀ। ਛੇ, ਬੱਚੇ ਗਰਮੀ ਵਿੱਚ ਖੇਡਣ ਜਾਣ ਤੋਂ ਪਹਿਲਾਂ ਉਸ ਦੇ ਸਿਰ ਉੱਤੇ ਸੂਤੀ ਕੱਪੜਾ ਜਾਂ ਟੋਪੀ ਜ਼ਰੂਰ ਪਾ ਦਿਓ। ਸਿਰ ਦਰਦ, ਸਨਸਟ੍ਰੋਕ ਅਤੇ ਧੁੱਪ ਤੋਂ ਬਚਾਅ ਹੋ ਸਕਦਾ ਹੈ। ਸੱਤ, ਗਰਮੀ ਦੇ ਵਿੱਚ ਨਿੰਬੂ ਪਾਣੀ ਅਤੇ ਥੋੜ੍ਹਾ ਕਾਲਾ ਲੂਣ, ਪੁਦੀਨਾ ਮਿਕਸ ਕਰਕੇ ਪੀਓ। ਸਰੀਰ ਦਾ ਤਾਪਮਾਨ ਕੰਟਰੋਲ ਰਹੇਗਾ ਅਤੇ ਥਕਾਵਟ ਨਹੀਂ ਹੋਵੇਗੀ। ਅੱਠ, ਕਮਰੇ ਦੇ ਵਿੱਚ ਫਰੈਸ਼ ਫੁੱਲ ਰੱਖੋ। ਉਹਨਾਂ ਦੀ ਖੁਸ਼ਬੂ ਅਤੇ ਰੰਗ ਮਾਨਸਿਕ ਸਕੂਨ ਲਿਆਉਂਦਾ ਹੈ। ਨੌ, ਟੀਵੀ ਜਾਂ ਮੋਬਾਈਲ ਬੰਦ ਕਰਕੇ ਸ਼ਾਂਤ ਵਿੱਚ ਕੁਝ ਟਾਈਮ ਬੈਠ ਜਾਓ। ਇਹ ਮਨ ਨੂੰ ਰੀਸੈਟ ਕਰਨ ਦੇ ਵਿੱਚ ਮਦਦ ਕਰਦਾ ਹੈ। ਦਸ, ਹਲਕੀ ਸਟ੍ਰੈਚਿੰਗ ਕਰੋ। ਇਹ ਸਰੀਰ ਤੋਂ ਤਣਾਅ ਘੱਟ ਕਰਕੇ ਦਿਮਾਗ ਦੀ ਸ਼ਾਂਤੀ ਕਰਦਾ ਹੈ।
ਗਿਆਰਾਂ, ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਵਧੀਆ ਅਤੇ ਸਕਾਰਾਤਮਕ ਸੋਚੋ। ਇਹ ਨੀਂਦ ਨੂੰ ਸ਼ਾਂਤ ਅਤੇ ਗਹਿਰੀ ਬਣਾਉਂਦਾ ਹੈ। ਬਾਰਾਂ, ਅਰੀਮਾ ਥੈਰੇਪੀ ਦਾ ਉਪਯੋਗ ਕਰੋ। ਇਹ ਸੁਗੰਧ ਮਨ ਦੀ ਬੇਚੈਨੀ ਨੂੰ ਘੱਟ ਕਰਦੀ ਹੈ। ਤੇਰਾਂ, ਕਿਸੇ ਜ਼ਰੂਰਤਮੰਦ ਇਨਸਾਨ ਦੀ ਮਦਦ ਕਰੋ। ਮਦਦ ਕਰਨ ਦੇ ਨਾਲ ਮਨ ਨੂੰ ਸ਼ਾਂਤੀ ਅਤੇ ਸੰਤੁਸ਼ਟੀ ਮਿਲਦੀ ਹੈ। ਚੌਦਾਂ, ਸ਼ੂਗਰ ਤੋਂ ਆਪਣੇ ਆਪ ਨੂੰ ਬਚਾਉਣਾ ਹੈ ਤਾਂ ਮਾਵਾਂ ਦੀ ਦਾਲ ਆਪਣੀ ਡਾਈਟ ਵਿੱਚ ਸ਼ਾਮਲ ਕਰੋ। ਇਹ ਨੈਚੁਰਲ ਤਰੀਕੇ ਦੇ ਨਾਲ ਬਲੱਡ ਸ਼ੂਗਰ ਕੰਟਰੋਲ ਕਰਦੀ ਹੈ। ਪੰਦਰਾਂ, ਖਾਲੀ ਪੇਟ ਪਾਣੀ ਪੀਣ ਦੇ ਨਾਲ ਮੈਟਾਬੋਲਿਜ਼ਮ ਤੇਜ਼ ਹੁੰਦਾ ਹੈ ਅਤੇ ਚਰਬੀ ਘਟਦੀ ਹੈ। ਸੋਲਾਂ, ਜ਼ਿਆਦਾ ਸਮੋਸੇ ਅਤੇ ਤਲੀਆਂ ਚੀਜ਼ਾਂ ਖਾ ਰਹੇ ਹੋ ਤਾਂ ਚਿਹਰਾ ਸਾਫ਼ ਨਹੀਂ ਰਹੇਗਾ, ਦਾਣੇਦਾਰ ਬਣਾ ਰਹੇਗਾ। ਖੂਬਸੂਰਤੀ ਦਾ ਦੁਸ਼ਮਣ ਤੁਹਾਡਾ ਸਵਾਦ ਬਣ ਜਾਵੇਗਾ। ਸਤਾਰਾਂ, ਹਰ ਗੱਲ ਜ਼ਰੂਰੀ ਨਹੀਂ ਕਹਿਣੀ ਚਾਹੀਦੀ। ਜੋ ਦਿਲ ਨੂੰ ਸਕੂਨ ਦੇਵੇ ਉਹ ਬਹੁਤ ਹੈ, ਪਰ ਲੇਕਿਨ ਚੁੱਪ ਰਹਿਣਾ ਇੱਕ ਇਬਾਦਤ ਹੈ। ਅਠਾਰਾਂ, ਦਹੀਂ ਦੇ ਨਾਲ ਖੀਰ ਖਾਂਦੇ ਹਾਂ ਤਾਂ ਪੇਟ ਠੰਡਾ ਰਹਿੰਦਾ ਹੈ ਅਤੇ ਕਬਜ਼ ਨਹੀਂ ਹੁੰਦੀ। ਉੱਨੀ, ਜੇਕਰ ਰੰਗ ਸਾਂਵਲਾ ਹੈ ਤਾਂ ਇਸ ਨੂੰ ਹੋਰ ਨਿਖਾਰਨਾ ਚਾਹੁੰਦੇ ਹੋ ਤਾਂ ਹਰ ਰੋਜ਼ ਗੁਲਾਬ ਜਲ ਅਤੇ ਅਤਰ ਚਿਹਰੇ ਉੱਤੇ ਲਗਾਓ। ਨਿਖਾਰ ਵੀ ਆਵੇਗਾ ਅਤੇ ਰੰਗ ਵਿੱਚ ਨਮੀ ਵੀ ਰਹੇਗੀ। ਵੀਹ, ਸਰ੍ਹੋਂ ਦਾ ਤੇਲ ਨੱਕ ਵਿੱਚ ਲਗਾਉਣ ਦੇ ਨਾਲ ਘੱਟਾ ਮਿੱਟੀ, ਐਲਰਜੀ ਅਤੇ ਛਿੱਕਾਂ ਤੋਂ ਛੁਟਕਾਰਾ ਹੁੰਦਾ ਹੈ। ਇੱਕੀ, ਬਲਗਮ ਅਤੇ ਜ਼ੁਕਾਮ ਤੋਂ ਛੁਟਕਾਰਾ ਪਾਉਣ ਦੇ ਲਈ ਹਰ ਰੋਜ਼ ਇੱਕ ਮੁੱਠ ਛੋਲੇ ਖਾਓ ਅਤੇ ਇੱਕ ਘੰਟੇ ਤੱਕ ਪਾਣੀ ਨਾ ਪੀਓ ਜੀ। ਬਾਈ, ਦਵਾਈਆਂ ਖਾ ਕੇ ਥੱਕ ਚੁੱਕੇ ਹੋ ਤਾਂ ਇੱਕ ਕੱਪ ਗ੍ਰੀਨ ਟੀ ਦਿਨ ਵਿੱਚ ਜ਼ਰੂਰ ਪੀ ਲਓ। ਫਾਲਤੂ ਦੀ ਚਰਬੀ ਗਲਤ ਹੈ ਅਤੇ ਦਿਲ ਨੂੰ ਸਕੂਨ ਮਿਲਦਾ ਹੈ। ਤੇਈ, ਜੋ ਇਨਸਾਨ ਦੂਸਰਿਆਂ ਦੇ ਲਈ ਰੋਂਦਾ ਹੈ ਉਹ ਪਰਮਾਤਮਾ ਦੇ ਬਹੁਤ ਨੇੜੇ ਹੁੰਦਾ ਹੈ, ਕਿਉਂਕਿ ਇਨਸਾਨੀਅਤ ਜਿੰਦਾ ਹੁੰਦੀ ਹੈ। ਚੌਵੀ, ਹਫ਼ਤੇ ਵਿੱਚ ਇੱਕ ਵਾਰ ਗਰਮ ਪਾਣੀ ਦੇ ਵਿੱਚ ਲੂਣ ਪਾ ਕੇ ਪੈਰਾਂ ਨੂੰ ਧੋ ਲਓ। ਥਕਾਨ ਅਤੇ ਤਣਾਅ ਦੋਵੇਂ ਦੂਰ ਚਲੇ ਜਾਂਦੇ ਹਨ।
ਪੰਜੀ, ਭਾਰ ਘੱਟ ਕਰਨਾ ਚਾਹੁੰਦੇ ਹੋ ਤਾਂ ਲਸਣ ਖਾਓ, ਜਿਸਮ ਦੀ ਚਰਬੀ ਘੁਲ ਜਾਵੇਗੀ ਅਤੇ ਮੈਟਾਬੋਲਿਜ਼ਮ ਤੇਜ਼ ਹੋ ਜਾਵੇਗਾ। ਇਹ ਸਨ ਪੱਚੀ ਨੁਸਖੇ। ਹੋਰ ਵੀ ਲੋਕਾਂ ਤੱਕ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹਰ ਕਿਸੇ ਦਾ ਭਲਾ ਹੋ ਸਕੇ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਦੋਸਤੋ, ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਧੰਨਵਾਦ ਜੀ। ਮਿਲਦੇ ਹਾਂ ਨੈਕਸਟ ਵੀਡੀਓ ਲੈ ਕੇ।